ਬੀਤੀ ਰਾਤ ਫਤਿਹਗੜ ਚੂੜੀਆਂ ਸੰਗਤਪੁਰਾ ਰੋਡ ਉੱਪਰ ਇੱਕ ਕਬਾੜ ਦੀ ਦੁਕਾਨ ਨੂੰ ਅਚਾਨਕ ਅੱਗ ਲੱਗੀ, ਜਿਸ ਨਾਲ ਆ ਦੁਕਾਨ ਦੇ ਅੰਦਰ ਪਿਆ ਕਬਾੜ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਇਤਲਾਹ ਦਿੱਤੀ ਗਈ, ਸੂਚਨਾ ਦਿੱਤੀ ਗਈ ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚੀਆਂ, ਫਤਿਹਗੜ ਚੂੜੀਆਂ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਲੋਕਾਂ ਦੇ ਸਹਿਯੋਗ ਨਾਲ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾਇਆ ਗਿਆ। ਪਰ ਇਸ ਦੇ ਬਾਵਜੂਦ ਵੀ ਕਬਾੜੀਏ ਦਾ ਲੱਖਾਂ ਰੁਪਈਆਂ ਦਾ ਸਮਾਨ ਅ, ਸੜ ਕੇ ਸੁਆਹ ਹੋ ਗਿਆ, ਜਿਸ ਦਾ ਉਸ ਦਾ ਕਾਫੀ ਨੁਕਸਾਨ ਹੋਇਆ। ਸਾਡੇ ਨਾਲ ਇੱਥੇ ਮੌਜੂਦ ਨੇ ਅ, ਦੁਕਾਨ ਦੇ ਮਾਲਕ ਕਸ਼ਮੀਰ ਸਿੰਘ ਜੀ। ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਅੱਗ ਲੱਗੀ, ਕਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ।
ਕਸ਼ਮੀਰ ਸਿੰਘ ਜੀ।
ਕਿੱਥੇ ਕਿੱਥੇ ਕੁ ਦੁਕਾਨ ਤੁਹਾਡੀ?
ਸਾਡੀ ਆਹ ਆਪਣਾ ਇਹ ਅੱਡੇ ਤੋਂ ਸਿੱਧੀ ਜਿਹੜੀ ਫਤਿਹਗੜ੍ਹ ਜਾਂਦੀ ਵਿੱਚੋਂ ਦੀ।
ਤੇ ਕਿਸ ਤਰ੍ਹਾਂ ਲੱਗੀ ਅੱਗ?
ਪਤਾ ਨਹੀਂ, ਅਚਾਨਕ ਹੀ ਅਸੀਂ ਅੰਦਰ ਬੈਠੇ ਆ ਤੇ ਅਚਾਨਕ ਹੀ ਅੱਗ ਲੱਗ ਗਈ ਤੇ ਉਹ ਬੇਟੀ ਮੇਰੀ ਨੇ ਦੱਸਿਆ, ਪੋਤਰੀ ਮੇਰੀ ਨੇ, ਵੀ ਪਾਪਾ ਅੱਗ ਲੱਗ ਗਈ ਹੈ। ਬਹੁਤ ਭੱਜੇ ਨੱਠੇ, ਲੋਕਾਂ ਨੇ ਬਹੁਤ ਮਦਦ ਕੀਤੀ ਸਾਡੀ ਤੇ ਉਹਦੇ ਸੰਯੋਗ ਨਾਲ ਗੱਡੀਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ। ਗੱਡੀਆਂ ਨੇ ਪੁਲਿਸ ਦੀ ਮਦਦ ਨਾਲ ਮਸਾਂ ਹੀ ਅੱਗ ਤੇ ਕਾਬੂ ਪਾਇਆ ਤੇ ਮੇਰਾ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਤੇ ਮੈਨੂੰ ਇਹਦਾ ਮਿਹਰਬਾਨੀ ਕਰਕੇ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਨਹੀਂ, ਕਿੰਨਾ ਕੁ ਨੁਕਸਾਨ ਹੋਇਆ ਜੀ?
ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਬਹੁਤ ਵੱਡੀ ਦੁਕਾਨ ਸੀ ਕਬਾੜ ਦੀ ਜੀ।
ਫਿਰ ਅੱਗ ਤੇ ਕਾਬੂ ਕਿਸ ਤਰ੍ਹਾਂ ਪਾਇਆ?
ਅੱਗ ਦੇ ਕਾਬੂ ਜੀ ਬਹੁਤ ਲੋਕਾਂ ਨੇ ਮਦਦ ਕੀਤੀ, ਲਾਗੋਂ ਲਾਗੋਂ ਭੱਜ ਕੇ ਆਏ ਤੇ ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਆਣ ਕੇ ਬੁਝਾਈ ਅੱਗ, ਨਾਲ ਪੁਲਿਸ ਦੀ ਮਦਦ ਨਾਲ, ਸੰਯੋਗ ਨਾਲ ਸਾਡਾ ਚਲੋ ਅੱਗ ਤੇ ਕਾਬੂ ਹੋ ਗਿਆ। ਸਾਡਾ ਪਤਾ ਨਹੀਂ ਲੱਗਾ ਕੀ ਚਾਂਸ ਹੋਇਆ ਅੱਗ ਦਾ, ਕੋਈ ਸਮਝ ਨਹੀਂ ਲੱਗੀ।
ਪਤਾ ਲੱਗਾ ਵੀ ਅੱਗ ਕਿਸ ਤਰ੍ਹਾਂ ਲੱਗੀ? ਤੁਹਾਨੂੰ ਸ਼ੱਕ ਹੈ ਕਿ
ਹਾਂ, ਨਹੀਂ ਜੀ, ਕੋਈ ਸ਼ੱਕ ਨਹੀਂ ਸਾਨੂੰ ਕਿ।
ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਕਿ ਕੋਈ ਸਾਨੂੰ ਸਾਨੂੰ ਥੋੜ੍ਹਾ ਬਹੁਤਾ ਸਰਕਾਰ ਵੱਲੋਂ ਦਿੱਤਾ ਜਾਵੇ। ਅਸੀਂ ਗਰੀਬ ਬੰਦੇ ਹਾਂ, ਕਬਾੜ ਦੀ ਦੁਕਾਨ ਬਹੁਤ, ਤੁਹਾਨੂੰ ਪਤਾ ਕਬਾੜ ਦਾ ਖਰਚਾ ਬੜਾ ਹੁੰਦਾ।
ਪਹਿਲਾਂ ਵੀ ਸਾਡਾ ਨੁਕਸਾਨ ਹੋ ਗਿਆ ਇਹ ਸਾਰਾ ਅਤੇ ਲੋਹੇ ਵਿੱਚੋਂ ਵੀ ਸਾਨੂੰ ਬੜਾ ਘਾਟਾ ਪੈ ਗਿਆ ਅਤੇ ਆ ਅਚਾਨਕ ਜਿਹੜੀ ਅੱਗ ਲੱਗ ਗਈ ਆ, ਇਹਦੇ ਨਾਲ ਤਾਂ ਸਾਨੂੰ ਜ਼ਿਆਦਾ ਹੀ ਨਾ ਅੱਗ ਆਂਢ ਗੁਆਂਢ ਲਾਗੋਂ ਨਾ ਆਉਂਦਾ ਅਤੇ ਸਾਡਾ ਸੜ ਕੇ ਕੋਈ।
ਕਿਤਨਾ ਪਤਾ ਲੱਗੀ ਕਿਤਨਾ ਅੱਗ ਲੱਗੀ?
ਲੱਗੀ ਕਿੱਦਾਂ, ਅਸੀਂ ਉਤਲੀ ਮੰਜ਼ਿਲ 'ਤੇ ਜਿਹੜਾ ਆ ਮੋਮਬੱਤੀਆਂ ਲਾਈਆਂ ਅਤੇ ਉਹਨਾਂ ਨੂੰ ਅਚਾਨਕ ਧੂੰਆਂ ਨਿਕਲਿਆ ਅਤੇ ਉਹ ਤੋਂ ਸਾਨੂੰ ਪ ਪਤਾ ਲੱਗਾ, ਅਸੀਂ ਆਪਣਾ ਹੱਲਾਸ਼ੇਰੀ ਕੀਤੀ ਆ ਅਤੇ ਅੱਗ 'ਤੇ ਜਿਹੜਾ ਆ ਕ ਕ ਕਾਬੂ ਪਾ ਲਿਆ। ਪਰ ਪਰ ਇਹ ਗੱਲ ਹੈ ਵੀ ਸਾਡਾ ਲੱਖਾਂ ਦਾ ਸੜ ਕੇ ਸਮਾਨ ਸੁਆਹ ਹੋ ਚੁੱਕਿਆ। ਕੁਆੜ ਦੇ ਅੰਦਰ ਪਿੱਤਲ ਹੈਗਾ ਸੀ ਕੁਝ, ਪਿੱਤਲ ਵੀ ਸੜ ਗਿਆ ਅਤੇ ਆਪਣਾ ਪਲਾਸਟਿਕ ਹੀ, ਤਾਂਬੇ ਦੀਆਂ ਤਾਰਾਂ ਸਭ ਸੜ ਕੇ ਤਬਾਹ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਸਿਲਵਰ ਹੀ ਵੀ।
ਕਿੰਨਾ ਕੁ ਨੁਕਸਾਨ ਹੋਇਆ?
ਲੱਖਾਂ ਦਾ ਨੁਕਸਾਨ ਹੋ ਗਿਆ ਜੀ ਭਾਜੀ।
ਕੀ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਕੋਈ ਨਾ ਕੋਈ ਸਾਨੂੰ ਭਾਜੀ ਮਦਦ ਕੀਤੀ ਜਾਵੇ।